ਲੂਣ ਘੋਟਣ ਪਾਵਾਂ ਦੇ ਚਾ ਕੁੜੇ।
ਤਿੰਨ ਬੋਲੀਆਂ ਜੀ, ਤਿੰਨ। ਓਕੇ, ਤਿੰਨ ਬੋਲੀਆਂ। ਹਾਂਜੀ।
ਸੋਨੀ ਕੁੜੀਏ ਕਾਂਟਿਆਂ ਵਾਲੀਏ, ਸੋਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਕਿੱਥੋਂ ਕਰਾਏ? ਮੋਗੇ ਦਾ ਸੁਨਿਆਰਾ ਮਰ ਗਿਆ, ਬਠਿੰਡਿਓਂ ਜਾ ਕਰਾਏ। ਤੇਰੇ ਕਾਂਟਿਆਂ ਨੇ ਘਰ ਘਰ ਪਿੱਟਣੇ
ਪਾਏ, ਤੇਰੇ ਕਾਂਟਿਆਂ ਨੇ ਘਰ ਘਰ ਪਿੱਟਣੇ ਪਾਏ ਨੀ, ਤੇਰੇ ਕਾਂਟਿਆਂ ਨੇ ਘਰ ਘਰ ਪਿੱਟਣੇ ਪਾਏ।
ਕਾਂਟਿਆਂ ਵਾਲੀਏ, ਸੋਨੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਨਾ ਚਮਕਾਈਏ ਪਿੰਡ ਦੇ ਮੁੰਡਿਆਂ ਤੋਂ, ਨੀਵੀਂ ਪਾ ਲੰਘ ਜਾਈਏ
ਪਿੰਡ ਦੇ ਮੁੰਡਿਆਂ ਤੋਂ, ਨੀਵੀਂ ਪਾ ਲੰਘ ਜਾਈਏ ਪਿੰਡ ਦੇ ਮੁੰਡਿਆਂ ਤੋਂ।
ਤਿੰਨ ਕਰਨੀਆਂ ਸੀ ਜੀ।
ਇੱਕ ਇੱਕ ਰਹਿ ਗਈ ਜੀ।
ਛੜਿਆ ਛੜਾ ਨਾ ਕਰਿਆ ਕਰਨੀ, ਛੜਾ ਛੜਾ ਨਾ ਕਰਿਆ ਕਰਨੀ, ਤੈਨੂੰ ਕਰਾ ਦੂੰ ਕਾਂਟੇ ਦੇ ਦੇ।
ਹਾਂਜੀ।
ਭੁੱਲ ਗਈ। ਛੜਾ ਛੜਾ ਨਾ ਕਰਿਆ ਕਰਨੀ, ਛੜਾ ਛੜਾ ਨਾ ਕਰਿਆ ਕਰਨੀ, ਲਾ ਛੜੇ ਨਾਲ ਵੇਖ
ਵੇਖ ਛੜੇ ਨਾਲ ਲਾ ਕੇ।
ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈਏ, ਭੁੱਲ ਗਈ ਬੋਲੀ ਦਾ ਹੁਣ ਕੀ ਇਲਾਜ ਬਣਾਈਏ, ਭੁੱਲ ਗਈ ਬੋਲੀ ਦਾ।
ਪਰ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਦੋ ਬੋਲੀਆਂ ਬਹੁਤ ਸੋਹਣੀਆਂ ਪਾਈਆਂ ਜੀ। Thank you.
ਹਾਂਜੀ, ਹੋਰ ਕੋਈ? ਆ ਜਾਓ ਜੀ, ਆ ਜਾਓ, ਆ ਜਾਓ। ਇਹ ਤਾਂ ਖਾਨ ਨੇ ਬੋਲੀਆਂ ਦੀ। ਫੇਰ ਆਉਂਦੇ ਨੇ।
ਆ ਓਕੇ ਓਕੇ ਓਕੇ।
ਟੈਲੈਂਟ ਆ ਅਗਲੇ 'ਚ।
ਹਾਂ, ਟੈਲੈਂਟ ਬਿਲਕੁਲ।
ਹਾਂ, ਹੁਣ ਇੰਨੇ ਇੰਨੇ ਜਾਣੇ ਬੈਠੇ ਆ, ਤਿੰਨ ਬੋਲੀਆਂ ਨਹੀਂ ਆਉਂਦੀਆਂ, ਪਰ ਇਹਨਾਂ ਨੂੰ ਦੇ ਲੋ ਹਰੇਕ ਤੇ ਆਉਂਦੀਆਂ ਨੇ। ਛੜੇ ਤੇ ਵੀ ਆਉਂਦੀਆਂ, ਤੀਆਂ ਤੇ ਵੀ ਆਉਂਦੀਆਂ, ਸਾਰੇ ਕਾਂਟੇ।
ਕਾਂਟਿਆਂ ਤੇ ਵੀ
ਮਨਦੀਪ, ਤੁਹਾਨੂੰ ਤਾਂ ਆਉਂਦੀਆਂ ਹੋਣੀਆਂ ਚਾਹੀਦੀਆਂ ਨੇ। ਹੈ ਮਨਦੀਪ, ਨਹੀਂ ਆਉਂਦੀਆਂ? ਹਾਂਜੀ।
ਚਾਵਾਂ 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 ਕਾਂਟੇ ਮਾਪਿਆਂ ਦੇ, ਵਿਆਹ ਸ਼ਾਦੀ ਵਿੱਚ ਪਾਵਾਂ
ਕਾਂਟੇ ਮਾਪਿਆਂ ਦੇ, ਵਿਆਹ ਸ਼ਾਦੀ ਵਿੱਚ ਪਾਵਾਂ ਕਾਂਟੇ ਮਾਪਿਆਂ ਦੇ, ਵਿਆਹ ਸ਼ਾਦੀ ਵਿੱਚ ਪਾਵਾਂ
ਕਾਂਟੇ
ਸੋਹਣੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਤੇਰੇ ਲਾ ਲਾਂਗੇ, ਜੁੱਤੀ ਮਾਰ ਕੇ ਮਲਾਜਾ ਪਾ ਲਾਂਗੇ,
ਜੁੱਤੀ ਮਾਰ ਕੇ ਮਲਾਜਾ ਪਾ ਲਾਂਗੇ, ਜੁੱਤੀ ਮਾਰ ਕੇ ਮਲਾਜਾ ਪਾਵਾਂਗੇ। ਢੋਲ ਨਹੀਂ ਵਜਾ ਰਹੇ।
ਤਿੰਨ।
ਸੋਹਣੀ ਪੂੜੀ ਕੁੜੀਏ ਕਾਂਟਿਆਂ ਵਾਲੀਏ, ਕਾਂਟੇ ਤੇਰਾ ਗਹਿਣਾ, ਪਰੀਏ ਰੂਪ ਦੀਏ, ਰੂਪ ਸਦਾ ਨੀ ਰਹਿਣਾ,
ਪਰੀਏ ਰੂਪ ਦੀਏ, ਰੂਪ ਸਦਾ ਨੀ ਰਹਿਣਾ, ਪਰੀਏ ਰੂਪ ਦੀਏ, ਰੂਪ ਸਦਾ ਨੀ ਰਹਿਣਾ, ਪਰੀਏ ਰੂਪ ਦੀਏ।
ਲਓ ਜੀ, ਤੁਸੀਂ ਤਾਂ ਮੇਲਾ ਲੁੱਟ ਲਿਆ ਹੈ। ਆਪ ਤਾਂ ਲੈ ਕੇ ਜਾਇਓ ਤੁਸੀਂ ਪ੍ਰਾਈਜ਼। ਤੁਸੀਂ ਪਹਿਲਾਂ ਵੀ ਰਹਿ ਗਿਆ। ਦੋ ਆ ਜੀ ਇਹਨਾਂ ਦੇ, ਦੋ ਨੇ ਇਹਨਾਂ, ਪਹਿਲਾਂ ਵੀ ਇਹਨਾਂ ਨੇ ਆਨਸਰ ਕੀਤੇ ਸੀ। ਹਾਂਜੀ।
ਇੱਕ ਹੋਰ ਕੌਣ?
ਨਹੀਂ ਨਹੀਂ, ਲੁਕਾਉਣਗੇ ਕਿਵੇਂ, ਆਪਾਂ ਕਢਾ ਲਾਂਗੇ।
ਲਕੋ ਚਲੀਆਂ ਗਈਆਂ।
ਓਕੇ ਜੀ, ਫੋਟੋ ਕਰਾ ਲਈ ਆਪਾਂ।
ਸੀਜੇ ਦੇਖਿਓ, ਆਰਾਮ ਨਾਲ ਸੁੱਤਾ ਪਿਆ, ਢੋਲ ਹੀ ਨਹੀਂ।
ਸਾਰੇ ਹੀ ਸੁੱਤੇ ਪਏ ਆ।
ਆਹੋ, ਆਏ ਕਦੋਂ ਕੁਐਸਚਨ ਆਨਸਰ ਹੋਇਆ ਪਿਆ ਪ੍ਰੋਗਰਾਮ ਸੀ।
ਹਾਂਜੀ, ਨੈਕਸਟ ਕੀ ਆ ਭੈਣ, ਦੱਸੋਗੇ ਪਲੀਜ਼?
ਹਾਂਜੀ, ਹੁਣ ਆਪਣਾ ਜਾਗੋ ਗਿੱਧਾ।
ਓਕੇ।
ਤੇ ਸਾਰਿਆਂ ਨੂੰ ਪਲੀਜ਼ ਬੇਨਤੀ ਹੈ ਕਿ ਅੰਦਰ ਖਾਣਾ ਨਾ ਲੈ ਕੇ ਆਓ, ਨਾ ਹੀ ਪਾਣੀ ਤੇ ਨਾ ਖਾਣਾ, ਪਲੀਜ਼ ਅੰਦਰ ਨਹੀਂ ਲੈ ਕੇ ਆਉਣਾ।
ਗੇਟ ਬੰਦ ਕਰ ਦਿਓ ਇੱਧਰਲੇ। ਮਨਦੀਪ, ਤੁਸੀਂ ਇੱਧਰਲੇ ਗੇਟ ਬੰਦ ਕਰ ਦਿਓ। ਅੱਛਾ ਜੀ, ਹੁਣ ਨੈਕਸਟ ਜਿਹੜਾ ਆ ਰਿਹਾ ਹੈਗਾ, ਜਦੋਂ ਅਸੀਂ ਸਟਾਰਟ ਕੀਤਾ ਸੀਗਾ ਤੀਆਂ ਦਾ ਪ੍ਰੋਗਰਾਮ, ਉਦੋਂ ਸਾਡੇ ਕੋਲ ਮੁਸ਼ਕਲ ਦੇ ਨਾਲ 10 ਜਾਣੇ ਸੀਗੇ ਅਸੀਂ, ਮਤਲਬ ਗਿੱਧਾ ਕਰਨ ਵਾਲੇ। ਤੇ ਹੁਣ ਜਿਹੜੇ ਬੱਚੇ ਆ, ਜਿਹੜੇ ਟੀਨੇਜਰ ਨੇ, ਉਹ ਆਪਦੇ ਆਪ ਹੀ 30 ਜਾਣੇ ਇਕੱਠੇ ਹੋ ਗਏ ਗਿੱਧਾ ਪਾਉਣ ਲਈ। ਸੋ ਇਹਨਾਂ ਵਾਸਤੇ ਤਾੜੀਆਂ, ਜਿਹੜੇ ਆਪਣੇ ਕਲਚਰ ਨੂੰ ਇਹ ਰੱਖਣਾ ਚਾਹੁੰਦੇ ਆ ਬੱਚੇ। ਹੁਣ ਇਹਨਾਂ ਨੇ ਤਿਆਰੀ ਕੀਤੀ ਹੈ ਦੋ ਗਿੱਧਿਆਂ ਦੀ। ਪਹਿਲਾ ਗਿੱਧਾ ਹੈਗਾ ਜਾਗੋ ਦੇ ਨਾਲ ਰਿਲੇਟਡ, ਜਿਹੜੇ ਜਾਗੋ ਬਾਰੇ ਦੱਸਣਗੇ ਸਾਰਾ, ਉਹਦੇ ਵਿੱਚ ਸਾਰੀਆਂ ਜਾਗੋ ਦੀਆਂ ਬੋਲੀਆਂ ਹੋਣਗੀਆਂ।
ਕੌਰ ਢਿੱਲੋਂ ਆ ਜਿਹਦੇ 'ਚ।
ਰੈਡੀ ਆ ਪੁੱਤ? Very good. ਬਸ ਇਹੀ ਇਹਨਾਂ ਦੀ ਸਮਾਈਲ ਕਰਕੇ ਮੈਂ ਇੱਥੇ ਖੜੀ ਆ, ਇਹਨਾਂ ਦਾ ਪਿਆਰ ਕਰਕੇ, ਇਹਨਾਂ ਦੀ ਖੁਸ਼ੀਆਂ ਦੇਖ ਕੇ। ਹਾਂਜੀ, ਆ ਰਿਹਾ ਨੈਕਸਟ ਜਾਗੋ ਵਾਲਾ ਗਿੱਧਾ, ਗਿੱਧਾ, ਗਿੱਧਾ। Big hand.
ਇਹਨਾਂ ਦੇ ਨਾਮ ਅਨਾਉਂਸ।